ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ ਜੀ, ਜਿਨ੍ਹਾਂ ਤੋਂ ਸਾਨੂੰ ਚਾਰ ਮੋਟਰਸਾਈਕਲ ਬਰਾਮਦ ਹੋਏ ਨੇ। ਇਹ ਚੋਰੀ ਦਾ ਕਰਦੇ ਸੀਗੇ ਇਹ ਮੁੰਡੇ ਤੇ ਚਾਰ ਮੋਟਰਸਾਈਕਲ ਜਿਹੜੇ ਸਾਨੂੰ ਬਰਾਮਦ।
ਕਿੱਥੋਂ ਬਰਾਮਦ ਕੀਤੇ ਨੇ, ਕਿਵੇਂ ਬਰਾਮਦ?
ਇਹ ਜੀ ਚਾਰ ਸਪਲੈਂਡਰ ਮੋਟਰਸਾਈਕਲ ਸੀਗੇ, ਦੋ ਤਾਂ ਇਹ ਦੋ ਮੁੰਡੇ ਅਲੱਗ-ਅਲੱਗ ਸੀਗੇ, ਅਸੀਂ ਇੱਕ ਨੋਮੀਨੇਟ ਕੀਤਾ ਸੀਗਾ ਜਿਹਨੂੰ ਅਰੈਸਟ ਕੀਤਾ ਸੀਗਾ, ਦੋ ਉਹਨਾਂ ਤੋਂ ਮਿਲ ਗਏ ਸੀਗੇ ਤੇ ਦੋ ਮੋਟਰਸਾਈਕਲ ਅਸੀਂ ਇਹਨਾਂ ਤੋਂ ਰਿਕਵਰ ਕਰਾਏ ਨੇ, ਇੱਥੇ ਕਢਾਏ ਹੋਏ ਸੀਗੇ।
ਕਿੱਥੋਂ ਕਿੱਥੋਂ ਚੋਰੀ ਕੀਤੇ?
ਇਹ ਲੋਕਲ ਜੀ ਇੱਥੋਂ ਨਾਭੇ ਤੋਂ ਚੋਰੀ ਕੀਤੇ ਸੀਗੇ ਬਾਜ਼ਾਰ।
ਸਟੇਟਸ ਕੀ ਹੈ ਜੀ ਇਹਨਾਂ ਦਾ, ਕਿੰਨੀ ਕਿੰਨੀ ਕੁ ਉਮਰ ਹੈ?
ਇਹਨਾਂ ਦੀ ਉਮਰ ਜੀ ਸਾਰੀ 19-20 ਸਾਲ ਦੀ ਉਮਰ ਹੈ ਇਹਨਾਂ ਦੀ।
ਕੀ ਸਟੇਟਸ ਕੀ ਹੈ ਜੀ?
ਬਸ ਜੀ ਇਹ ਮੁੰਡੇ ਦਿਹਾੜੀ ਦਿਹੂੜੀ ਕਰਦੇ ਨੇ ਤੇ ਨਾਲ ਆਹ ਚੋਰੀ ਵਗੈਰਾ ਕਰਦੇ।
ਚੋਰੀ ਕਿਉਂ ਕਰਦੇ ਨੇ? ਨਸ਼ੇ ਦੀ ਕੀਤੀ ਜਾਂ ਕੋਈ ਹੋਰ ਕਿਸੇ ਕਾਰਨ?
ਨਹੀਂ, ਨਸ਼ੇ ਵੀ ਕੋਈ ਨਹੀਂ ਇਹਨਾਂ ਨੇ, ਮਤਲਬ ਕੋਈ ਹੈਗੇ ਇਹ ਨਸ਼ੇੜੀ ਨਹੀਂ ਮੁੰਡੇ। ਇਹ ਵੈਸੇ ਹੀ ਬਸ ਮੁੰਡੇ ਤੁਸੀਂ ਲਾ ਲਓ ਵੀ ਨਵੀਂ ਉਮਰ ਆ, ਵੀ ਸਮਝ ਨਹੀਂ ਹੈਗੀ ਇੰਨਾ, ਇਹ ਕੰਮ 'ਚ ਪੈ ਗਏ।
ਹੁਣ ਫਰਦਰ ਕੀ ਕਾਰਵਾਈ?
ਫਰਦਰ ਜੀ ਇਹਨਾਂ ਦੇ FIR ਦੇ ਦਿੱਤੀ ਸੀ, ਚਾਰ ਮੋਟਰਸਾਈਕਲ ਰਿਕਵਰ ਹੋ ਚੁੱਕੇ ਨੇ ਹੁਣ ਤੱਕ ਤੇ ਬਾਕੀ ਇਨਵੈਸਟੀਗੇਸ਼ਨ ਜਾਰੀ ਆ, ਹੋਰ ਦੇਖਦੇ ਇਹਨਾਂ ਦੀ ਹੋਰ ਬਰਾਮਦ।
ਕੋਈ ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਹੈਗਾ ਜੀ?
ਪਹਿਲਾਂ ਹੈਗਾ ਜੀ, ਇਹਨਾਂ ਦੇ ਪਰਚਾ ਹੈਗਾ ਚੋਰੀ ਦਾ ਜੀ।
ਦੋਵਾਂ ਦੋਵਾਂ ਦੀ ਹੈ?
ਦੋਨਾਂ ਦੇ।
ਕੀ ਕੀ ਨਾਮ ਕੀ ਨੇ ਜੀ?
ਇਹਨਾਂ ਦਾ ਨਾਮ ਹੈ ਜੀ, ਇਹਨਾਂ ਦਾ ਹਰਪ੍ਰੀਤ ਦਾਸ ਪੁੱਤਰ ਪਵਨ ਦਾ, ਇੱਕ ਗੌਤਮ ਆ ਸਨ of Vinod Kumar.
ਕੀ ਕਾਫੀ ਸਰਗਰਮ ਤੋਂ ਜਿਵੇਂ ਲੋਕ ਕਾਫੀ ਤਰ੍ਹਾਂ ਦੇ ਉਹਨਾਂ ਲੋਕਾਂ ਨੂੰ ਜਿਹੜੇ ਹੈਗੇ ਆ ਦਿੱਕਤ।
ਬਿਲਕੁਲ ਜੀ, ਅਸੀਂ ਮੋਟਰਸਾਈਕਲ ਜਿਹੜੇ ਚਾਰ ਨੇ ਉਹ ਨਾਭੇ ਤੋਂ ਫੜੇ ਨੇ, ਅਸੀਂ ਲਿਸਟ ਵੀ ਸ਼ੇਅਰ ਕਰਾਂਗੇ ਤੇ ਜਿਨ੍ਹਾਂ ਦਾ ਹੈਗਾ ਉਸ ਬਾਰੇ ਲਾ ਕੇ ਉਹ ਮੋਟਰਸਾਈਕਲ ਲੈ ਸਕਦੇ ਨੇ।
ਚੋਰਾਂ ਨੂੰ ਕੀ ਸਖਤ ਚੇਤਾਵਨੀ ਹੈ ਜਿਹੜੇ?
ਚੋਰਾਂ ਨੂੰ ਸਖਤ ਚੇਤਾਵਨੀ ਹੈ ਜੀ ਵੀ ਚੋਰੀ ਨਾ ਕੀਤੀ ਜਾਵੇ, ਆਪਣਾ ਮਿਹਨਤ ਮਜ਼ਦੂਰੀ ਕਰਕੇ ਤੁਸੀਂ ਸਾਰੇ ਠੀਕ ਠਾਕ ਹੋ, ਆਪਣਾ ਮਿਹਨਤ ਨਾਲ ਆਪਣਾ ਕੰਮ ਕਰਕੇ ਆਪਣੀ ਰੋਟੀ ਖਾਓ ਤੇ ਆਹ ਮਾੜੇ ਕੰਮਾਂ 'ਚ ਨਾ ਪਓ। ਤੁਹਾਡਾ ਰਿਕਾਰਡ ਖਰਾਬ ਹੁੰਦਾ, ਅੱਗੇ ਫਰਦਰ ਵੀ ਤੁਸੀਂ ਜੋਬ ਲੈਣੀ ਹੈ, ਬਾਹਰ ਅੰਦਰ ਜਾਣਾ, ਉਹ 'ਚ ਤੁਹਾਨੂੰ ਦਿੱਕਤ ਆਉਂਦੀ ਹੈ। ਸੋ ਮਾੜਾ ਕੰਮ ਨਾ ਕਰੋ, ਪੁਲਿਸ ਤੋਂ ਕੋਈ ਬਚ ਨਹੀਂ ਸਕਦਾ, ਜਿਹੜਾ ਵੀ ਕਰੂਗਾ ਤੇ ਕਰਾਇਆ ਜਾਊਗਾ ਤੇ ਉਹਦੀ ਸਖਤ ਤੋਂ ਸਖਤ ਕਾਰਵਾਈ ਕੀਤੀ।